ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦੀ ਪਵਿੱਤਰ ਰਸਨਾ ਤੋਂ ਸ਼ਲੋਕ ਮਹੱਲਾ ਨੌਵਾਂ ਉਚਾਰਨ ਕੀਤਾ ਹੋਇਆ ਹੈ। ਕੱਲ੍ਹ ਆਪ ਜੀ ਦੇ ਨਾਲ ਪਹਿਲੇ ਸ਼ਲੋਕ ਦੇ ਅਰਥ ਸਾਂਝੇ ਕੀਤੇ ਸਨ। ਅੱਜ ਗੁਰੂ ਪਿਤਾ ਜੀ ਮਿਹਰ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ, ਅੱਜ ਦੂਜੇ ਸ਼ਲੋਕ ਦੀ ਵਿਆਖਿਆ ਕਰਾਂਗੇ। ਆਓ ਸ਼ਲੋਕ ਨੂੰ ਪੜ੍ਹਦੇ ਹਾਂ ਤੇ ਨਾਲ ਨਾਲ ਵਿਆਖਿਆ ਕਰਨ ਦਾ ਯਤਨ ਕਰਦੇ ਹਾਂ। ਸਤਿਗੁਰ ਕਹਿੰਦੇ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਹੈ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਸਤਿਗੁਰ ਕਹਿੰਦੇ, ਹੇ ਮਨੁੱਖ, ਹੇ ਇਨਸਾਨ, ਬਿਖਿਅਨ ਸਿਉ ਕਾਹੇ ਰਚਿਓ। ਬਿਖਿਅਨ ਵਿਸ਼ਿਆਂ ਨੂੰ ਆਖਿਆ ਗਿਆ, ਵਿਕਾਰਾਂ ਨੂੰ ਆਖਿਆ ਗਿਆ, ਭੈੜੀਆਂ ਆਦਤਾਂ ਨੂੰ ਆਖਿਆ ਗਿਆ, ਬੁਰਾਈਆਂ ਨੂੰ ਆਖਿਆ ਗਿਆ, ਮਾੜੀ ਸੰਗਤ ਨੂੰ ਆਖਿਆ ਗਿਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਹੇ ਮਨੁੱਖ, ਹੇ ਇਨਸਾਨ, ਬਿਖਿਅਨ ਸਿਉ, ਇਹ ਵਿਸ਼ੇ ਵਿਕਾਰਾਂ ਦੇ ਨਾਲ ਕਿਉਂ ਆਪਣਾ ਜੀਵਨ ਬਰਬਾਦ ਕਰ ਰਿਹਾ ਹੈ, ਕਿਉਂ ਮਸਤ ਹੋਇਆ ਹੋਇਆ ਹੈ? ਕਾਹੇ ਰਚਿਓ। ਕਾਹੇ ਰਚਿਓ ਦਾ ਮਤਲਬ ਹੈ ਰਚ ਜਾਣਾ, ਮਸਤ ਹੋ ਜਾਣਾ। ਨਿਮਖ ਨਾ ਹੋਹੈ ਉਦਾਸ, ਤੂੰ ਇੱਕ ਪਲ ਵੀ, ਅੱਖ ਦੇ ਝਪਕਣ ਜਿੰਨਾ ਸਮਾਂ ਵੀ ਉਦਾਸ ਨਹੀਂ ਹੁੰਦਾ, ਉਪਰਾਮ ਨਹੀਂ ਰਹਿੰਦਾ, ਹਮੇਸ਼ਾ ਬੁਰਾਈਆਂ ਦੇ ਨਾਲ ਚਿੰਬੜਿਆ ਰਹਿੰਦਾ ਹੈ, ਵਿਸ਼ੇ ਵਿਕਾਰਾਂ ਦੇ ਨਾਲ ਚਿੰਬੜਿਆ ਰਹਿੰਦਾ ਹੈ। ਤਾਂਹੀਓ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਫਿਰ ਇਹਦਾ ਨਤੀਜਾ ਤੈਨੂੰ ਭੁਗਤਣਾ ਪਏਗਾ। ਜਿਹੜੇ ਤੂੰ ਪਾਪ ਕਰ ਰਿਹਾ ਹੈ, ਬੁਰਾਈਆਂ ਕਰ ਰਿਹਾ ਹੈ ਨਾ, ਇਹਦਾ ਫਿਰ ਜਿਹੜਾ ਫਲ ਲੱਗੇਗਾ ਨਾ, ਮਾੜਾ ਹੀ ਲੱਗੇਗਾ ਤੇ ਫਿਰ ਤੈਨੂੰ ਵੱਢਣਾ ਵੀ ਪਏਗਾ। ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਇਹ ਕੁਦਰਤ ਸਾਜੀ ਹੈ, ਬ੍ਰਹਿਮੰਡ ਸਾਜਿਆ। ਬ੍ਰਹਿਮੰਡ ਦਾ ਇੱਕ ਨਿਯਮ ਹੈ, ਜੋ ਇੱਥੇ ਬੀਜਿਆ ਜਾਏਗਾ ਨਾ, ਉਹੀ ਵੱਢਿਆ ਜਾਏਗਾ, ਉਹੀ ਵੱਢਣਾ ਪੈਣਾ। ਹੁਣ ਵੇਖੋ, ਅਸੀਂ ਘਰਾਂ ਦੇ ਵਿੱਚ ਰਹਿੰਦੇ ਹਾਂ, ਜੇ ਅਸੀਂ ਅਮਰੂਦ ਦਾ ਬੂਟਾ ਬੀਜੀਏ ਨਾ, ਤਾਂ ਉਹਨੂੰ ਅਮਰੂਦ ਹੀ ਲੱਗਣਗੇ। ਜੇ ਸੇਬ ਦਾ ਬੀਜਾਂਗੇ, ਸੇਬ ਹੀ ਲੱਗਣਗੇ। ਜੇ ਨਿੰਮ ਦਾ ਬੀਜਾਂਗੇ ਤਾਂ ਉਹਨੂੰ ਨਮੋਲੀਆਂ ਹੀ ਲੱਗਣਗੀਆਂ। ਜੋ ਧਰਤੀ ਵਿੱਚ ਬੀਜਿਆ ਜਾਏਗਾ, ਧਰਤੀ ਨੇ ਉਹੀ ਸਾਨੂੰ ਪੈਦਾ ਕਰਕੇ ਦੇ ਦੇਣਾ ਤੇ ਸਾਨੂੰ ਉਹੀ ਵੱਢਣਾ ਪਏਗਾ। ਤੇ ਗੁਰੂ ਪਿਆਰਿਓ, ਇਹ ਸਰੀਰ ਰੂਪੀ ਧਰਤੀ ਵੀ ਇਸ ਤਰ੍ਹਾਂ ਦੀ ਹੈ, ਜੋ ਅਸੀਂ ਆਪਣੇ ਕਰਮ ਬੀਜਾਂਗੇ, ਜੇ ਮਾੜੇ ਕਰਮ ਬੀਜਾਂਗੇ ਤਾਂ ਮਾੜਾ ਫਲ ਮਿਲੇਗਾ, ਜੇ ਚੰਗੇ ਕਰਮ ਬੀਜਾਂਗੇ ਤਾਂ ਚੰਗਾ ਫਲ ਮਿਲੇਗਾ। ਤੇ ਗੁਰੂ ਪਿਆਰਿਓ, ਇਹ ਫਿਰ ਸਾਨੂੰ ਜੋ ਵੀ ਫਲ ਮਿਲਿਆ, ਚੰਗੇ ਕਰਮਾਂ ਦਾ ਚੰਗਾ ਫਲ ਮਿਲਿਆ ਜਾਂ ਮਾੜੇ ਕਰਮਾਂ ਦਾ ਮਾੜਾ ਫਲ ਮਿਲਿਆ, ਇਹ ਸਾਨੂੰ ਵੱਢਣਾ ਹੀ ਪਏਗਾ। ਇਸੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਆਖਦੇ ਨੇ, ਭਾਈ ਤੈਨੂੰ ਇੱਕ ਵਾਰ ਮਨੁੱਖਾ ਜਨਮ ਮਿਲਿਆ, ਇਹ ਵਾਰ-ਵਾਰ ਨਹੀਂ ਮਿਲਣਾ, ਫਿਰ ਚੰਗਾ ਬੀਜਣਾ। ਇਸ ਲਈ ਸਤਿਗੁਰ ਕਹਿੰਦੇ ਨੇ ਬੁਰਾਈਆਂ ਤੋਂ ਦੂਰ ਹੋ ਜਾ। ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਪੂਰਾ ਹੀ ਸੰਦਰਭ, ਪੂਰਾ ਹੀ ਕੰਸੈਪਟ ਮਨੁੱਖ ਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲਾਪ ਕਰਾਉਣ ਦੇ ਲਈ ਹਰ ਥਾਂ ਥਾਂ 'ਤੇ ਸਤਿਗੁਰਾਂ ਦਾ ਇਹ ਸੰਦਰਭ ਭਰਿਆ ਪਿਆ ਹੈ। ਸਮਝਾਉਣਾ ਕਰਦੇ ਨੇ ਸਤਿਗੁਰ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿੰਨੇ ਸੁਖੈਨ ਤਰੀਕੇ ਨਾਲ ਸਮਝਾਇਆ, ਬਿਖੈ ਨੇ ਸਿਉ ਕਾਹੇ ਰਚਿਓ, ਤੂੰ ਬੁਰਾਈਆਂ ਦੇ ਨਾਲ, ਵਿਸ਼ੇ ਵਿਕਾਰਾਂ ਦੇ ਨਾਲ ਕਿਉਂ ਗੁਲਤਾਨ ਹੋਇਆ ਹੋਇਆ, ਕਿਉਂ ਮਸਤ ਹੋਇਆ ਹੋਇਆ? ਇੱਕ ਪਲ ਵੀ ਨਿਮਖ ਨਾ ਹੋਇਆ ਉਦਾਸ, ਰਤਾ ਭਰ ਵੀ, ਅੱਖ ਦੇ ਝਪਕਣ ਜਿੰਨਾ ਸਮਾਂ ਵੀ ਤੂੰ ਦੂਰ ਕਿਉਂ ਨਹੀਂ ਹੁੰਦਾ? ਮਹਾਰਾਜ ਕਹਿੰਦੇ ਫਿਰ ਸਜ਼ਾ ਭੁਗਤਣੀ ਪਏਗੀ। ਤੇ ਅੱਗੇ ਸਤਿਗੁਰ ਕਹਿੰਦੇ, ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਕਹਿੰਦੇ ਬੁਰਾਈਆਂ ਨੂੰ ਛੱਡ ਕੇ, ਭੈੜੀਆਂ ਆਦਤਾਂ ਨੂੰ ਛੱਡ ਕੇ, ਵਿਸ਼ੇ ਵਿਕਾਰਾਂ ਨੂੰ ਛੱਡ ਕੇ, ਹੇ ਨਾਨਕ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਫਰਮਾਉਣਾ ਕਰਦੇ ਨੇ, ਹੇ ਇਨਸਾਨ, ਹੇ ਮਨੁੱਖ, ਭਜ ਹਰ ਮਨਾ, ਪਰਮਾਤਮਾ ਦਾ ਨਾਮ ਭਜ ਭਾਵ ਜਪ, ਪਰੈ ਨ ਜਮ ਕੀ ਫਾਸ, ਫਿਰ ਤੇਰੇ ਗਲ ਦੇ ਵਿੱਚ ਜਮਾਂ ਰੂਪੀ ਫਾਹੀ ਨਹੀਂ ਪਏਗੀ। ਪਰ ਸੱਚ ਜਾਣਿਓ, ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ। ਸਾਡਾ ਜੀਵਨ ਹੀ ਇਸ ਤਰ੍ਹਾਂ ਬਣਿਆ ਹੋਇਆ। ਫਾਹੀ ਸੁਰਤ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਾਡੀ ਸੁਰਤ ਦੇ ਵਿੱਚ ਹਮੇਸ਼ਾ ਫਾਹੀ ਚੱਲਦੀ ਰਹਿੰਦੀ ਹੈ ਵੀ ਕਿਹਨੂੰ ਅਸੀਂ ਫਾਹਾ ਲਾਈਏ, ਕਿਹਨੂੰ ਅਸੀਂ ਲੁੱਟੀਏ, ਠੱਗੀਏ। ਮਲੂਕੀ ਵੇਸ, ਮਲੂਕਾਂ ਵਾਲਾ, ਦਰਵੇਸ਼ਾਂ ਵਾਲਾ, ਰੱਬ ਦੇ ਭਗਤਾਂ ਵਾਲਾ ਅਸੀਂ ਆਪਣਾ ਪਹਿਰਾਵਾ ਪਾਇਆ ਹੋਇਆ। ਹਉ ਠਗਵਾੜਾ ਠੱਗੀ ਦੇਸ, ਅਸੀਂ ਵੇਖਦੇ ਹਾਂ ਵੀ ਕਦੋਂ ਅਸੀਂ ਠੱਗ ਲਈਏ ਦੂਜਿਆਂ ਨੂੰ। ਅਸੀਂ ਤਾਂ ਠੱਗਾਂ ਵਾਲੇ ਦੇਸ਼ ਤੋਂ ਆਏ ਹੋਏ ਹਾਂ। ਮਨ ਦੇ ਵਿੱਚ ਹਰ ਵੇਲੇ ਇਹੋ ਚੱਲਦਾ ਰਹਿੰਦਾ ਕਿ ਦੂਜੇ ਦਾ ਨੁਕਸਾਨ ਕਿਵੇਂ ਕਰੀਏ, ਬੁਰਾ ਕਿਵੇਂ ਕਰੀਏ। ਤਾਂਹੀਓ ਸਤਿਗੁਰਾਂ ਨੇ ਆਖਿਆ ਫਾਹੀ ਸੁਰਤ, ਸੁਰਤ ਦੇ ਵਿੱਚ ਇਹੀ ਕੁਝ ਚੱਲਦਾ ਰਹਿੰਦਾ ਵੀ ਦੂਜੇ ਨੂੰ ਕਿਵੇਂ ਫਸਾਈਏ ਆਪਾਂ, ਕਿਵੇਂ ਠੱਗੀਏ, ਕਿਵੇਂ ਲੁੱਟੀਏ। ਮਲੂਕੀ ਵੇਸ ਬਣਦੇ ਹਾਂ ਅਸੀਂ ਧਰਮੀ, ਮਲੂਕਾਂ ਵਾਲਾ, ਦਰਵੇਸ਼ਾਂ ਵਾਲਾ ਅਸੀਂ ਬਾਣਾ ਪਾਇਆ ਹੋਇਆ। ਹਉ ਠਗਵਾੜਾ ਠੱਗੀ ਦੇਸ, ਅਸਲ ਦੇ ਵਿੱਚ ਅਸੀਂ ਠਗਵਾੜੇ ਹਾਂ ਅਤੇ ਠੱਗਾਂ ਵਾਲੇ ਦੇਸ਼ ਤੋਂ ਆਏ ਹੋਏ ਹਾਂ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਯਾਦ ਰੱਖ, ਜੇ ਤੂੰ ਦੂਜੇ ਨੂੰ ਫਸਾਉਣ ਦਾ ਯਤਨ ਕਰਦਾ, ਠੱਗਣ ਦਾ ਯਤਨ ਕਰਦਾ ਨਾ, ਕਹਿੰਦੇ ਸੌ ਦਿਨ ਚੌਰ ਦਾ, ਇੱਕ ਦਿਨ ਸਾਧ ਦਾ ਆਈ ਜਾਂਦਾ, ਫਿਰ ਇੱਕ ਦਿਨ ਬੰਦਾ ਫਸ ਜਾਂਦਾ ਹੈ। ਇਸ ਕਰਕੇ ਕਹੋ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਫਾਸ। ਤੂੰ ਪਰਮਾਤਮਾ ਦੇ ਨਾਮ ਨਾਲ ਜੁੜ, ਰੱਬ ਦਾ ਨਾਮ ਜਪ, ਪਰੈ ਨਾ ਜਮ ਕੀ ਫਾਸ, ਫਿਰ ਤੇਰੇ ਗਲ ਦੇ ਵਿੱਚ ਜਮਾਂ ਦੀ ਜਿਹੜੀ ਫਾਹੀ ਹੈ ਉਹ ਨਹੀਂ ਪਏਗੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਦੂਜੇ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ।